ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ YouTube channel ਤੇ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਆਪਾਂ ਅੱਜ ਬਣਾਇਆ ਹੈ ਗਜਰੇਲਾ, ਘਰ ਦੇ ਵਿੱਚ ਹੀ ਬਣਾਇਆ ਆਪਾਂ। ਦੇਖ ਸਕਦੇ ਹੋ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਗਾਜਰਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਹੈ, ਧੋ ਕੇ ਕੱਟ ਲਈਆਂ, ਇਹ ਛਿਲਕੇ ਦੀ ਉਤਾਰ ਦਿੱਤੀ ਹੈ ਤੇ ਆਪਾਂ ਹੁਣ ਇਸ ਨੂੰ ਕੱਦੂਕਸ ਕਰਨਾ। ਦੇਖ ਸਕਦੇ ਹੋ ਤੁਸੀਂ, ਆਪਾਂ ਕੱਦੂਕਸ ਕਰ ਰਹੇ ਹਾਂ ਇਸ ਨੂੰ। ਇਹਨੂੰ ਚੰਗੀ ਤਰ੍ਹਾਂ ਕੱਦੂਕਸ ਕਰ ਲੈਣਾ। ਆਪਾਂ 1.5 ਕਿਲੋ ਗਾਜਰਾਂ ਲਈਆਂ ਸੀ, 1.5 ਕਿਲੋ ਗਾਜਰਾਂ ਦੇ ਵਿੱਚ ਆਪਾਂ 1.5 ਕਿਲੋ ਹੀ ਦੁੱਧ ਲਿਆ। ਠੀਕ ਹੈ ਜੀ। ਹਾਂਜੀ, ਬਣੇ ਰਹਿਣਾ ਜੀ ਵੀਡੀਓ ਦੇ ਨਾਲ ਤੁਸੀਂ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਜੀ। ਠੀਕ ਹੈ ਜੀ।
ਲਓ ਜੀ, ਆਪਣਾ ਦੁੱਧ ਵੀ ਉਬਾਲ ਕੇ ਤਿਆਰ ਹੋ ਗਿਆ ਹੈ। ਉਬਾਲ ਕੇ ਦੁੱਧ ਪਾਉਣ ਨਾਲ ਹੋਰ ਵੀ ਗਜਰੇਲਾ ਬਹੁਤ ਹੀ ਵਧੀਆ ਬਣਦਾ। ਤੇ ਇੱਧਰ ਆਪਾਂ ਅੱਧੀ ਕੁ ਕੜਛੀ ਘਿਓ ਦੀ ਲਈ ਸੀ, ਉਹਦੇ ਵਿੱਚ ਆਪਾਂ ਗਾਜਰਾਂ ਪਾ ਦਿੱਤੀਆਂ ਤੇ ਆਪਾਂ ਗਾਜਰਾਂ ਨੂੰ ਫਰਾਈ ਕਰ ਲੈਣਾ ਇਸ ਤਰ੍ਹਾਂ। ਛੇੜਾ ਨਾਲੋਂ ਨਾਲ ਦਿੰਦੇ ਜਾਣਾ ਕਿ ਆਪਣੀਆਂ ਗਾਜਰਾਂ ਥੱਲੇ ਨਾ ਲੱਗ ਜਾਣ। ਦੇਖ ਸਕਦੇ ਹੋ ਤੁਸੀਂ। ਬਸ ਇਹੀ ਇੱਕ ਮੇਨ ਚੀਜ਼ ਹੁੰਦੀ ਹੈ ਕਿ ਵਿੱਚ ਆਪਾਂ ਗਾਜਰਾਂ ਨੂੰ ਨਾਲ ਨਾਲ ਛੇੜਾ ਦੇਣਾ ਪੈਂਦਾ ਤੇ ਇਹਦਾ ਪਾਣੀ ਵੀ ਸੁੱਕ ਜਾਊਗਾ ਇਸ ਤਰ੍ਹਾਂ। ਆਪਾਂ ਢੱਕਣ ਦੇ ਕੇ ਨਹੀਂ ਪਕਾਉਣੀਆਂ ਹੈਗੀਆਂ। ਇਸ ਤਰ੍ਹਾਂ ਪਕਾਉਂਗੇ ਤਾਂ ਜਲਦੀ ਗਜਰੇਲਾ ਆਪਣਾ ਬਣ ਜਾਊਗਾ। ਤੇ ਅੱਗ ਵੀ ਆਪਾਂ ਮੀਡੀਅਮ ਹੀ ਰੱਖਣੀ ਆ। ਤੇ ਲਓ, ਹੁਣ ਇਹਦੇ ਵਿੱਚ ਆਪਾਂ ਪਾ ਦੇਣੀ ਆ ਖੰਡ। ਖੰਡ ਮੈਂ ਵੈਸੇ ਇੱਦਾਂ ਹੀ ਮੁੱਠਾਂ ਨਾਲ ਪਾ ਦਿੱਤੀ ਸੀ, ਹੱਥਾਂ ਨਾਲ ਇਸ ਤਰ੍ਹਾਂ, ਕਿਉਂਕਿ ਮੈਨੂੰ ਹੱਥਾਂ ਨਾਲ ਜ਼ਿਆਦਾ ਹਿਸਾਬ ਆ। ਵੈਸੇ 1.5 ਕੁ ਕੌਲੀ ਦੇ ਕਰੀਬ ਆ ਇਹ ਖੰਡ। ਹਾਂਜੀ, ਮਿੱਠਾ ਥੋੜ੍ਹਾ ਜਿਹਾ ਆਪਾਂ ਘੱਟ ਪਾਇਆ ਕਿਉਂਕਿ ਇਹਦੇ ਵਿੱਚ ਆਪਾਂ ਖੋਇਆ ਵੀ ਪਾਉਣਾ, ਉਹਦੇ ਵਿੱਚ ਵੀ ਮਿੱਠਾ ਹੁੰਦਾ। ਇਸ ਲਈ ਆਪਾਂ ਮੀਡੀਅਮ ਜਿਹੀ ਖੰਡ ਰੱਖੀ ਸੀ, ਬਹੁਤੀ ਤੇਜ਼ ਨਹੀਂ ਕੀਤੀ ਹੈਗੀ। ਹਾਂਜੀ, ਇਸ ਤਰ੍ਹਾਂ ਜਿੰਨਾ ਕੁ ਮਿੱਠਾ ਪਸੰਦ ਆ ਉਨਾ ਕੁ ਤੁਸੀਂ ਆਪਣੇ ਹਿਸਾਬ ਨਾਲ ਪਾ ਲੈਣਾ। ਮੈਂ ਆਪਣੇ ਹਿਸਾਬ ਨਾਲ ਪਾ ਲਿਆ ਵੈਸੇ, ਕਿਉਂਕਿ ਆਪਾਂ ਲਾਸਟ ਦੇ ਵਿੱਚ ਇਹਦੇ ਵਿੱਚ ਖੋਇਆ ਵੀ ਪਾਉਣਾ ਹੈ ਨਾ, ਤਾਂ ਕਰਕੇ। ਤੁਸੀਂ ਦੇਖ ਸਕਦੇ ਹੋ।
ਖੰਡ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਗਈ ਹੈ ਤੇ ਗਾਜਰਾਂ ਦਾ ਜਿਹੜਾ ਪਾਣੀ ਉਹ ਵੀ ਚੰਗੀ ਤਰ੍ਹਾਂ ਸੁੱਕ ਚੁੱਕਿਆ ਹੈ। ਮਤਲਬ ਕਿ ਹੁਣ ਇਹਦੇ ਵਿੱਚ ਆਪਾਂ ਦੁੱਧ ਪਾ ਦੇਣਾ ਜਿਹੜਾ ਉਬਾਲਿਆ ਹੋਇਆ ਸੀ, ਜਿਹੜਾ ਉਬਾਲ ਕੇ ਆਪਾਂ 1.5 ਕਿਲੋ ਦੁੱਧ ਰੱਖਿਆ ਹੋਇਆ ਸੀ, ਉਹ ਆਪਾਂ ਹੁਣ ਇਹਦੇ ਵਿੱਚ ਪਾ ਦੇਣਾ, ਕਿਉਂਕਿ ਗਾਜਰਾਂ ਬਿਲਕੁਲ ਤਿਆਰ ਹੋ ਗਈਆਂ ਆਪਣੀਆਂ, ਗਜਰੇਲਾ ਬਣ ਕੇ ਤਿਆਰ ਹੀ ਆ। ਜੋ ਮਤਲਬ ਕਿ ਖੰਡ ਨੇ ਵੀ ਪਾਣੀ ਛੱਡਿਆ ਸੀ ਉਹ ਵੀ ਹੋ ਗਿਆ, ਸੁੱਕ ਗਿਆ ਹੈ। ਤੇ ਹੁਣ ਇਹਦੇ ਵਿੱਚ ਆਪਾਂ ਹੌਲੀ ਹੌਲੀ ਦੁੱਧ ਪਾ ਦੇਣਾ, ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ, ਇਸ ਤਰ੍ਹਾਂ ਨਾਲ ਨਾਲ ਛੀੜਾ ਦੇਈ ਜਾਵਾਂਗੇ। ਦੇਖ ਸਕਦੇ ਹੋ ਤੁਸੀਂ। ਤਾਂ ਸਾਰਾ ਦੁੱਧ ਫਿਰ ਆਪਾਂ ਇਹਦੇ ਵਿੱਚ ਮਿਕਸ ਕਰ ਦੇਣਾ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਇਹਨੂੰ ਕੜਛੀ ਦੇ ਨਾਲ ਛੇੜਾ ਦੇ ਦੇਣਾ ਆਪਾਂ, ਦੇਖ ਸਕਦੇ ਹੋ ਤੁਸੀਂ।
ਬਸ ਜੀ, ਇਹਨੂੰ ਹੁਣ ਆਪਾਂ ਨਾਲੋਂ ਨਾਲ ਇੱਦਾਂ ਛੇੜਾ ਦਿੰਦੇ ਜਾਣਾ ਆ ਤਾਂ ਕਿ ਆਪਣਾ ਦੁੱਧ ਥੱਲੇ ਨਾ ਲੱਗ ਜਾਵੇ। ਵੈਸੇ ਤਾਂ ਉਬਲਿਆ ਹੋਇਆ, ਉਬਲੇ ਹੋਏ ਦੁੱਧ ਦਾ ਗਜਰੇਲਾ ਹੋਰ ਵੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਆ। ਅਤੇ ਬਸ ਆਪਾਂ ਅੱਗ ਵੀ ਮਚਾ ਕੇ ਰੱਖਣੀ ਹੈ ਕਿ ਆਪਣੀ ਅੱਗ ਵੀ ਨਾ ਇੰਨੀ ਘੱਟ ਜਾਵੇ। ਠੀਕ ਜਿਹਾ ਮੀਡੀਅਮ ਜਿਹਾ ਸੇਕ ਰੱਖਣਾ ਆਪਾਂ ਇਹਦਾ, ਤੁਸੀਂ ਦੇਖ ਸਕਦੇ ਹੋ। ਨਾਲ ਨਾਲ ਆਪਾਂ ਛੇੜਾ ਜ਼ਰੂਰ ਦੇਣਾ ਆ ਤਾਂ ਕਿ ਆਪਣੀਆਂ ਗਾਜਰਾਂ ਵੀ ਨਾ ਥੱਲੇ ਲੱਗ ਜਾਣ। ਅਤੇ ਹੁਣ ਆਪਾਂ ਇੱਧਰ ਥੋੜ੍ਹੇ ਜਿਹੇ ਬਦਾਮ ਲਏ ਸੀ, ਕਿਸ਼ਮਿਸ਼ ਲਈ ਸੀ। ਬਦਾਮਾਂ ਨੂੰ ਆਪਾਂ ਥੋੜ੍ਹਾ ਜਿਹਾ ਛੋਟਾ ਛੋਟਾ ਕੱਟ ਲੈਣਾ ਆ, ਥੋੜ੍ਹਾ ਬਰੀਕ ਕਰ ਲੈਣਾ ਇਹਨਾਂ ਨੂੰ, ਜਿੰਨਾ ਕੁ ਕਰਨਾ ਹੋਵੇ। ਤੁਸੀਂ ਇਹਨੂੰ ਕੁੱਟ ਵੀ ਸਕਦੇ ਹੋ। ਮੈਂ ਥੋੜ੍ਹਾ ਜਿਹਾ ਕਰਦ ਨਾਲ ਇਹਨੂੰ ਕੱਟ ਲਏ ਸੀ, ਛੋਟੇ ਛੋਟੇ ਪੀਸ ਕਰ ਲਏ ਸੀ ਅਤੇ ਵਿੱਚ ਛੋਟੇ ਛੋਟੇ ਪੀਸ ਕਰਕੇ ਪਾਤੇ ਸੀ। ਥੋੜ੍ਹੀ ਜਿਹੀ ਕਿਸ਼ਮਿਸ਼ ਲਈ ਸੀ, ਉਹ ਵੀ ਵਿੱਚ ਇੱਦਾਂ ਪਾ ਦਿੱਤੀ ਸੀ। ਹਾਂਜੀ, ਇਹਨਾਂ ਨੂੰ ਮੈਂ ਰੋਸਟ ਨਹੀਂ ਕੀਤਾ। ਵੈਸੇ ਰੋਸਟ ਕਰਕੇ ਪਾਓ ਤਾਂ ਉੱਦਾਂ ਬਹੁਤ ਵਧੀਆ ਬਣ ਜਾਂਦਾ, ਟਾਈਮ ਨਹੀਂ ਸੀ ਉਸ ਵੇਲੇ।
ਲਓ ਜੀ, ਆਪਣਾ ਗਜਰੇਲਾ ਬਣ ਕੇ ਹੋ ਗਿਆ ਤਿਆਰ, ਦੇਖ ਸਕਦੇ ਹੋ ਤੁਸੀਂ। ਦੁੱਧ ਵੀ ਚੰਗੀ ਤਰ੍ਹਾਂ ਇਹਦੇ ਵਿੱਚ ਆਪਾਂ ਸੁਕਾ ਲਿਆ, ਥੋੜ੍ਹਾ ਬਹੁਤਾ ਰਹਿ ਗਿਆ ਹੈ, ਬਸ ਬਣ ਗਿਆ ਇਹ। ਲਓ ਜੀ, ਪੂਰੀ ਤਰ੍ਹਾਂ ਬਣ ਚੁੱਕਾ ਹੈ। ਇਹਦੇ ਵਿੱਚ ਹੁਣ ਆਪਾਂ ਖੋਇਆ ਪਾ ਦੇਣਾ ਲਾਸਟ ਦੇ ਵਿੱਚ, ਜਦੋਂ ਮਤਲਬ ਆਪਣਾ ਦੁੱਧ ਵੀ ਚੰਗੀ ਤਰ੍ਹਾਂ ਵਿੱਚ ਸੁੱਕ ਜਾਊਗਾ। ਦੇਖ ਸਕਦੇ ਹੋ ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ ਹੈ। ਤੇ ਤੁਸੀਂ ਵੀ ਬਣਾ ਕੇ ਖਾਓ। ਜੇ ਰੈਸਪੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਦਿਓ। Thank you so much.